ਸ਼੍ਰੀ ਰਾਮ ਦਾ ਮੈਗਜ਼ੀਨ ਦੋ ਕਿਲੋ ਕਿੱਲੇ ਦਾ। ਤਾਂ ਦੋਸਤੋ, ਰੇਹ ਵਾਲੀਆਂ ਝੋਲੀਆਂ ਝਾਲੀਆਂ ਦਾ ਸਾਡੀਆਂ ਤਾਂ ਭਾਈ ਗਵਾਚ ਗਈਆਂ। ਸਪਰੇਅ ਬੂਮ ਆਪਣਾ ਜਿਹੜਾ ਲੰਘਿਆ, ਤੁਸੀਂ ਕਣਕ ਦੇਖ ਸਕਦੇ ਹੋ ਕਿੰਨੀ ਕੁ ਕਿਤੇ ਮਿੱਧੀ ਗਈ ਆ। ਆਪਾਂ ਸਪਰੇਅ ਕਰਨੀ ਆ ਜੀ ਐਸ ਲੋਟ, ਤਾਂ ਕਣਕ ਬੀਜੋ ਐਸ ਲੋਟ। ਤੇ ਇਹ ਆ ਗਿਆ ਜੀ ਯਾਰਾ ਕੰਪਨੀ ਦਾ, ਇਹਦੇ ਵਿੱਚ ਸਾਰਾ ਕੁਝ ਹੀ ਆ ਜੀ। ਕਿਹੜਾ ਪਿੰਡ ਭਰਾ ਦਾ?
ਗੋਲੇ ਵਾਲਾ ਬਾਈ ਜੀ।
ਗੋਲੇ ਵਾਲੇ ਤੋਂ ਬਾਈ ਜੀ ਆਏ ਆ ਦੇਖਣ ਸਪੈਸ਼ਲ ਠੰਡ ਦੇ ਵਿੱਚ।
ਹਾਂਜੀ, ਇਹਦਾ ਵਜਨ ਵਜਨ ਘੱਟ ਕਰਕੇ ਤਾਂ ਚੱਲਣਾ ਬਾਈ ਜੀ ਇਹ, ਨਹੀਂ ਦੂਜੇ ਤਾਂ ਖੁੱਭ ਜਾਂਦੇ ਆ ਵਜਨ ਚ ਜ਼ਿਆਦਾ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੇ ਆਪਾਂ ਭਰਾਵੋ ਸ਼੍ਰੀ ਰਾਮ ਦਾ ਮੈਗਜ਼ੀਨ ਦੋ ਕਿਲੋ ਕਿੱਲੇ ਦਾ ਤੇ ਸ਼੍ਰੀ ਰਾਮ ਦਾ ਹੀ ਲੋਹਾ, ਜਿਹੜਾ ਸਾਡੇ ਇੱਧਰ ਜਿਹੜੇ ਵਾਹਣ ਆ, ਗੋਭੀ ਵਾਲੇ ਵਾਹਣ ਆ, ਰੇਹਾਂ ਤਾਂ ਬਹੁਤ ਪੈਂਦੀਆਂ, ਡੀਏਪੀ ਵੀ ਪੈਂਦੀਆਂ, ਪਰ ਉਹਨਾਂ ਨੂੰ ਲੋਹੇ ਦੀ ਜਾਂ ਜ਼ਿੰਕ ਦੀ ਘਾਟ ਜ਼ਰੂਰ ਆਉਂਦੀ ਆ। ਤੇ ਅੱਜ ਆਪਾਂ ਮੈਗਜ਼ੀਨ ਪਾ ਰਹੇ ਆ ਜੀ ਦੋ ਕਿਲੋ ਕਿੱਲੇ ਦਾ, ਸੌ ਗ੍ਰਾਮ ਨਾਲ ਪਾ ਰਹੇ ਆ ਲੋਹਾ ਤੇ ਦੋ ਸੌ ਲੀਟਰ ਲਾ ਰਹੇ ਆ ਜੀ ਪਾਣੀ ਕਿੱਲੇ ਦਾ, ਐ ਭੱਜਦੀ ਤੁਰੀ ਜਾਵੇ ਕਣਕ। ਤੇ ਜਿਹੜੀ ਆਪਾਂ ਗੱਲ ਕਰਦੇ ਸੀ ਕਣਕ ਮਿੱਧਣ ਦੀ, ਉਹ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਜਿਹੜਾ ਮਿੱਧਣ ਦਾ ਕਾਰਨ ਆ। ਕਈ ਭਰਾ ਆਂਦੇ ਸੀ ਕਣਕ ਮਿੱਧੀ ਜਾਊਗੀ, ਵੀ ਇੰਨੀਆਂ ਸਪਰੇਆਂ ਤੁਸੀਂ ਤਿੰਨ ਸਪਰੇਆਂ ਲਾਉਣੀਆਂ ਕਣਕ ਮਿੱਧੀ ਜਾਊਗੀ। ਆਜੋ ਤੁਹਾਨੂੰ ਕਣਕ ਵਿਖਾਉਣੇ ਆ ਜੀ। ਪਹਿਲਾਂ ਤਾਂ ਵੀ ਇੱਥੋਂ ਦੀ ਟਰੈਕਟਰ ਲੰਘਿਆ। ਜੇ ਆਪਾਂ ਸਪਰੇਅ ਕਰਨੀ ਆ ਜੀ ਐਸ ਲੋਟ, ਤਾਂ ਕਣਕ ਬੀਜੋ ਐਸ ਲੋਟ। ਸਾਡੀ ਹੁਣ ਐਸ ਲੋਟ ਕਣਕ ਬੀਜੀ ਵੀ ਆ ਤੇ ਸਪਰੇਅ ਅਸੀਂ ਕਰਦੇ ਆ ਜੀ ਐਸ ਲੋਟ। ਵੀ ਕਈ ਵਾਰੀ ਕੀ ਹੁੰਦਾ, ਜਿਹੜੇ ਲੋਟ ਆਪਾਂ ਸਪਰੇਅ ਕਰਦੇ ਆ ਉਸੇ ਲੋਟ ਹੀ ਆਪਾਂ ਕਣਕ ਬੀਜ ਦਿੰਨੇ ਆ, ਫਿਰ ਓਰਾ ਮਲਿਆ ਜਾਂਦਾ ਜੀ। ਸਪਰੇਅ ਬੂਮ ਆਪਣਾ ਜਿਹੜਾ ਲੰਘਿਆ, ਤੁਸੀਂ ਕਣਕ ਦੇਖ ਸਕਦੇ ਹੋ ਕਿੰਨੀ ਕੁ ਕਿਤੇ ਮਿੱਧੀ ਗਈ ਆ। ਤੇ ਇਹੋ ਜਿਹੇ ਮੌਸਮ ਦੇ ਵਿੱਚ ਡਰੰਮੀ ਚੱਕਣੀ ਬਹੁਤ ਔਖੀ ਆ। ਠੰਡਾ ਪਾਣੀ ਤੁਹਾਨੂੰ ਪਤਾ ਫਿਰ ਜਦੋਂ ਕਿਤੇ ਢੱਕਣ ਢੁੱਕਣ ਮਾੜਾ ਮੋਟਾ ਉੱਤੋਂ ਦੀ ਪੈ ਜੇ, ਫਿਰ ਲੰਘਦਾ ਪਾਣੀ ਕਿੱਥੋਂ ਦੀ ਉਹਦਾ ਤੁਹਾਨੂੰ ਪਤਾ ਹੀ ਆ ਫਿਰ ਸਾਰਿਆਂ ਨੂੰ। ਤੇ ਸਪਰੇਅ ਕਰਨੀ ਇਹਨਾਂ ਦਿਨਾਂ 'ਚ ਬਹੁਤ ਔਖੀ ਆ। ਪਾਣੀ ਨੂੰ ਵੇਖ ਕੇ ਕਚੀਚੀ ਆਉਂਦੀ ਆ, ਲੂੰ ਕੰਡਾ ਖੜਾ ਹੋ ਜਾਂਦਾ ਯਾਰ, ਪਾਣੀ ਬਹੁਤ ਠੰਡਾ। ਤੇ ਆਪਣਾ ਜਹਾਜ਼ ਆ ਬਾਈ ਜੀ, ਬਣਾਇਆ ਇਸੇ ਕੰਮ ਨੂੰ ਆ, ਜਿੰਨੀਆਂ ਮਰਜ਼ੀ ਸਪਰੇਆਂ ਲਾਈ ਜਾਈਏ, ਇੱਕ ਵਾਰੀ ਲੀਹਾਂ ਪੈਣੀਆਂ। ਜਿੱਥੋਂ ਦੀ ਕਣਕ ਆ ਮਿੱਧੀ ਆ, ਕੋਈ ਖਾਸ ਕਣਕ ਨਹੀਂ ਮਿੱਧੀ ਆ, ਤੁਸੀਂ ਦੇਖ ਸਕਦੇ ਹੋ। ਇੱਥੋਂ ਦੀ ਆਪਾਂ ਜਿੰਨੇ ਵਾਰੀ ਮਰਜ਼ੀ ਲੰਘਾ ਦਈਏ, ਚਾਰ ਵਾਰੀ ਲੰਘਾ ਦਈਏ, ਪੰਜ ਵਾਰੀ ਲੰਘਾ ਦਈਏ। ਤੇ ਇਹਦੇ ਤੇ ਆਪਾਂ ਸਪਰੇਆਂ ਹਜੇ ਤਿੰਨ ਹੋਰ ਲਾਉਣੀਆਂ ਇਸ ਕਣਕ ਤੇ ਅਠਾਈ ਇਕਵੰਜਾ ਤੇ। ਪੀਲੀ ਕੁੰਗੀ ਦੀਆਂ ਲੱਗਣੀਆਂ ਜੀ ਦੋ ਸਪਰੇਆਂ, ਇੱਕ ਹੋ ਸਕਦਾ ਕੋਈ ਗੁੱਲੀ ਡੰਡੇ ਵਾਲੀ ਵੀ ਲਾਉਣੀ ਪਵੇ ਵਿੱਚ, ਜੇ ਕੋਈ ਹੋਇਆ ਤਾਂ ਆਪਾਂ ਜ਼ਰੂਰ ਲਾਵਾਂਗੇ, ਨਹੀਂ ਤਾਂ ਦੋ ਸਪਰੇਆਂ ਤਾਂ ਹਜੇ ਪੱਕੀਆਂ ਹੈਗੀਆਂ ਹੀ ਹੈਗੀਆਂ।
ਇਹ ਇਸ ਤਰ੍ਹਾਂ ਜਿਹੜੀ ਅਸੀਂ ਆਪਾਂ ਤਾਂ ਜੀ ਸਪਰੇਅ ਕਰਦੇ ਆ, ਸਾਨੂੰ ਤਾਂ ਕੋਈ ਬਾਹਲੀ ਦਿੱਕਤ ਨਹੀਂ ਆਉਂਦੀ ਕਣਕ ਮਿੱਧਣ ਦੀ। ਕੁਛ ਭਰਾ ਮੇਰੇ ਆ ਰਹੇ ਆ ਇੱਥੋਂ ਬਾਹਮਣ ਵਾਲੇ ਪਿੰਡ ਤੋਂ, ਉਹ ਆਂਦੇ ਬਾਈ ਤੇਰਾ ਜਗਾੜ ਚੱਲਦਾ ਵੇਖਣਾ, ਬਸ ਦਸ ਪੰਦਰਾਂ ਮਿੰਟਾਂ ਦੇ ਵਿੱਚ ਉਹ ਪਹੁੰਚਣਗੇ। ਤੇ ਉਹ ਆਂਦੇ ਜੀ ਦੇਖ ਕੇ ਜਾਣਾ ਯਾਰ ਵੀ ਤੇਰਾ ਜਿਹੜਾ ਚੱਲਦਾ ਸਿਸਟਮ, ਉਹ ਪਹੁੰਚ ਰਹੇ ਆ। ਤੇ ਆਪਾਂ ਜਿਹੜਾ ਜੀ ਅੱਜ ਟਰਾਇਲ ਕਰ ਰਹੇ ਸੀ ਯਾਰਾ ਦਾ ਤੇ ਸ਼੍ਰੀ ਰਾਮ ਦਾ। ਤਾਂ ਦੋਸਤੋ ਇਹ ਦੋਵੇਂ ਜਿਹੜੀਆਂ ਆਪਾਂ ਦੋਵੇਂ ਟਰਾਇਲ ਕਰ ਰਹੇ ਆ, ਤੁਹਾਨੂੰ ਦਿਖਾ ਦਈਏ ਦੁਬਾਰਾ ਫੇਰ। ਇਹ ਸ਼੍ਰੀ ਰਾਮ ਦਾ ਜੀ ਮੈਗਜ਼ੀਨ, ਤੇ ਇਹ ਹੈਗਾ ਜੀ ਲੋਹਾ ਸ਼੍ਰੀ ਰਾਮ ਦਾ, ਤੇ ਇਹ ਆ ਗਿਆ ਜੀ ਯਾਰਾ ਕੰਪਨੀ ਦਾ। ਇਹਦੇ ਵਿੱਚ ਸਾਰਾ ਕੁਝ ਹੀ ਆ ਜੀ। ਇਧਰਲੇ ਪੰਜਾਂ ਕਿੱਲਿਆਂ ਤੇ ਆਪਾਂ ਇਹ ਯਾਰਾ ਕੰਪਨੀ ਦਾ ਲਾਇਆ ਜੀ, ਤੇ ਇੱਧਰ ਆਪਾਂ ਲਾ ਰਹੇ ਹਾਂ ਜੀ ਸਾਢੇ ਛੇ ਕਿੱਲਿਆਂ ਤੇ ਮੈਗਜ਼ੀਨ, ਦੋ ਕਿੱਲੋ ਕਿੱਲੇ ਦਾ ਮੈਗਜ਼ੀਨ, ਸੌ ਗ੍ਰਾਮ ਲੋਹਾ। ਦੋਵਾਂ ਦਾ ਰਿਜ਼ਲਟ ਤੁਹਾਨੂੰ ਦਿਖਾਵਾਂਗੇ ਫਿਰ ਜੀ। ਕਣਕ ਦਾ ਪੱਤਾ ਪੁੱਤਾ ਕਿੰਨਾ ਕੁ ਚੌੜਾ ਹੁੰਦਾ ਤੇ ਨਾੜ ਜਿੱਥੋਂ ਆਪਣੀ ਛਿੱਟਾ ਨਿਕਲਣਾ ਉਹ ਵੀ ਤੁਹਾਨੂੰ ਵਿਖਾਵਾਂਗੇ ਵੀ ਕਿੰਨਾ ਕੁ ਹਾਰਡ ਤੇ ਕਿੰਨਾ ਕੁ ਤਾਕਤਵਰ ਜਿਹੜਾ ਛਿੱਟਾ ਨਿਕਲੂਗਾ। ਤਾਂ ਦੋਸਤੋ ਭਰਾ ਆਏ ਆਪਣੇ ਕੋਲੇ ਆਪਣਾ ਸਿਸਟਮ ਦੇਖਣ, ਤੇ ਕਿਹੜਾ ਪਿੰਡ ਭਰਾ ਦਾ?
ਗੋਲੇ ਵਾਲਾ ਬਾਈ ਜੀ।
ਗੋਲੇ ਵਾਲੇ ਤੋਂ ਬਾਈ ਜੀ ਆਏ ਆ ਦੇਖਣ ਸਪੈਸ਼ਲ ਠੰਡ ਦੇ ਵਿੱਚ।
ਹਾਂਜੀ। ਹੂੰ।
ਤੇ ਕਿਵੇਂ ਲੱਗਾ ਫਿਰ ਬਾਈ?
ਬਹੁਤ ਵਧੀਆ ਬਾਈ ਜੀ, ਬਹੁਤ ਬਹੁਤ ਚੰਗਾ।
ਬਹੁਤ ਸਿਰਾ ਹੀ ਆ ਕੰਮ, ਫਿਰ ਬਣਾਇਆ ਮਨ?
ਮਨਾਉਣੇ ਆ ਮਨ ਬਾਈ ਜੀ ਇਹ।
ਠੀਕ ਹੈ,
ਇਹਦਾ ਵਜਨ ਵਜਨ ਘੱਟ ਕਰਕੇ ਤਾਂ ਚੱਲਣਾ ਬਾਈ ਜੀ ਇਹ, ਨਹੀਂ ਦੂਜੇ ਤਾਂ ਖੁੱਭ ਜਾਂਦੇ ਆ ਵਜਨ 'ਚ ਜ਼ਿਆਦੇ ਆਉਂਦੇ ਕਰਕੇ।
ਠੀਕ ਹੈ, ਠੀਕ ਆ। ਤੁਹਾਡੇ ਏਰੀਏ ਦਾ ਤਲਾ ਤੁਲਾ ਨਹੀਂ ਹੋਣਾ ਜ਼ਮੀਨ ਦਾ ਘਰ?
ਹਾਂ, ਤਲਾ ਘਾਟਾ ਤਾਂ ਕਰਕੇ ਭਾਰੇ ਜਿਹੜੇ ਆ ਨਾ ਉਹ ਬਾਈ ਖੁੱਭਣ ਦੀ ਸਮੱਸਿਆ ਆ ਗਈ ਸਾਡੇ ਤਾਂ ਜ਼ਿਆਦੇ, ਤਾਂ ਹੀ ਤੁਹਾਡਾ ਸਿਸਟਮ ਵੇਖਣ ਆਏ ਹਾਂ।
ਅੱਛਾ, ਠੀਕ ਆ, ਠੀਕ ਆ। ਤਾਂ ਬਾਈ ਸਪੈਸ਼ਲ ਚੱਲ ਕੇ ਆਏ ਆ ਜੀ ਪਿੰਡ ਗੋਲੇ ਵਾਲੇ ਤੋਂ।
ਹਾਂਜੀ,
ਧੰਨਵਾਦ ਬਾਈ ਜੀ ਤੁਹਾਡਾ ਆਇਆਂ ਦਾ।
ਠੀਕ ਹੈ ਜੀ, ਮਿਹਰਬਾਨੀ। ਮਿਹਰਬਾਨੀ।
Thank you.